ਯਾਰ, ਇਹਨੂੰ ਚੁੱਪ ਕਰਾਓ ਕੋਈ ਜਣਾ। ਵੀਰ ਜੀ, ਕੱਟ ਲੈ। ਹਾਂਜੀ, ਲੱਗੇ ਬਸ ਪੀਣ।
ਤੁਹਾਡੀ ਤੈਨੂੰ ਅੱਗੇ ਤੇ ਕਦੀ ਸਾਡਾ ਤੈਨੂੰ ਚੇਤਾ ਨਹੀਂ ਆਇਆ ਹੁੰਦਾ। ਕਿੰਨੇ ਫੋਨ ਕਰਾਏ ਤੈਨੂੰ ਅਸੀਂ, ਰਿਸ਼ਤੇਦਾਰਾਂ ਕੋਲ ਪਾਏ, ਤਿੰਨਾਂ ਭਰਾਵਾਂ ਨੇ ਤੈਨੂੰ ਵਾਰੀ-ਵਾਰੀ ਫੋਨ ਕੀਤੇ।
ਰਿਸ਼ਤੇਦਾਰਾਂ ਕੋਲ ਕਰਾ।
ਤੇ ਹੁਣ ਸਾਡਾ ਤੇਰੇ ਨਾਲ ਮੋਹ ਪਿਆਰ ਬਣ ਜੂਗਾ ਰਹਿਣ? ਆਹ ਗੱਲਾਂ ਕਰਨ ਦਾ ਕੋਈ ਫਾਇਦਾ ਹੈਗਾ ਜੋਬਨ, ਜਿਹੜੀਆਂ ਤੂੰ ਕਰਨ ਡਿਆ? ਇੰਨੇ ਤੈਨੂੰ ਸਲਾਹ ਸੁਨਾਹ ਲਏ ਜੋਬਨ, ਆਹ ਗੱਲਾਂ ਕਰਨ ਦਾ ਕੋਈ ਫਾਇਦਾ ਤੈਨੂੰ ਹੈ ਨਹੀਂ ਆ। ਡੈਡੀ ਦੇ ਇਦਾਂ ਹੋਣ ਤੋਂ ਬਾਅਦ ਤੈਨੂੰ ਪਤਾ ਵਾ। ਉਹ ਯਾਰ, ਤੂੰ ਕਰਨ ਡਿਆ ਜੋਬਨ, ਆਹ ਜਿਹੜੀਆਂ ਗੱਲਾਂ ਕਰਨ ਡਿਆ ਤਾਂ ਗੱਲਾਂ ਕਰਨ ਦਾ ਕੋਈ ਫਾਇਦਾ ਹੈਗਾ ਕੋਈ? ਤੈਨੂੰ ਤੇ ਕੋਈ ਗੱਲਾਂ ਦਾ ਮਤਲਬ ਨਹੀਂ ਤੇਰੇ ਨਾਲ, ਠੀਕ ਆ? ਤੂੰ ਜਿੱਥੋਂ ਆਇਆ ਉੱਥੇ ਚੱਲ ਜਾ। ਤੇ ਚੇਤਾ ਭੁੱਲ ਗਏ ਅੱਗੇ।
ਤੇ ਪਾਪੜ ਬਾਹਰ ਆ।
ਜੋਬਨ, ਆਹ ਗੱਲਾਂ ਕੀਤਿਆਂ ਕੋਈ ਫਾਇਦਾ ਨਹੀਂ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਜੀ। ਉਹ ਤੋਂ ਆ ਜਾਓ।
ਠੀਕ ਠਾਕ ਜੀ। ਚੇਤਾ ਭੁੱਲ ਗਏ।
ਤੁਸੀਂ ਆਏ ਕਦੋਂ ਤੇ ਚੱਲੇ ਕਦੋਂ? ਇੰਨੀ ਕਿਤੇ ਗੱਲ ਜੀ, ਠੀਕ ਠਾਕ?
ਠੀਕ ਠਾਕ। ਤੇ ਤੁਸੀਂ ਆਏ ਕਦੋਂ, ਚੱਲੇ ਕਦੋਂ ਜੇ?
ਉਹ ਵੀਰ ਜੀ, ਅਸੀਂ ਕੋਈ ਕੰਮ ਆਏ ਸੀਗੇ ਤੇ ਉਹ ਦਿਲਬਾਗ ਵੀਰ ਨਾਲ ਗੱਲ ਹੋਈ, ਪਰ ਉਹਨਾਂ ਦਾ ਨਹੀਂ ਮਨ ਹੈਗਾ ਵੀ ਮੈਂ ਇੱਥੇ ਰਵਾਂ, ਤਾਂ ਕਰਕੇ ਫਿਰ ਅਸੀਂ ਚੱਲੇ ਹਾਂ।
ਠੀਕ ਆ।
ਕੱਟ ਲੈ।
ਰੁਕ ਦੇ। ਫਿਰ ਕੀ ਹੋ ਗਿਆ? ਕਿਉਂ ਟੈਨਸ਼ਨ ਲੈਣ ਡਿਆ? ਹੈਗਾ ਤੂੰ ਸਾਡਾ ਭਰਾ ਹੀ ਆ, ਭਾਵੇਂ ਸਾਡੇ ਨਾਲ ਨਹੀਂ ਰਹਿਣਾ, ਕੋਈ ਗੱਲ ਨਹੀਂ, ਤੇਰੀ ਸਾਰੀ ਮੁਸ਼ਕਲਾਂ ਹੱਲ ਕਰਾਂਗੇ। ਚੱਲ ਜੋਬਨ, ਪਾਣੀ ਲੈ ਕੇ ਆ।
ਵਿੰਦਰ ਆ ਭਰਾ।
ਯਾਰ, ਕਿਉਂ ਟੈਨਸ਼ਨ ਲੈਣ ਡਿਆ ਤੂੰ? ਭਾਵੇਂ ਤੂੰ ਸਾਡੇ ਨਾਲ ਰਹੀ ਰਿਹਾ। ਠੀਕ ਆ, ਕੋਈ ਨਾ, ਕਰਦੇ ਆਂ ਗੱਲ ਇਹਦੇ ਨਾਲ।
ਕੱਟ।
ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹੜਾ ਉਹਨਾਂ ਤੁਹਾਨੂੰ ਘਰੋਂ ਕੱਢਤਾ?
ਕੱਟ ਲੈ ਜੋਬਨ ਵੀ ਨਹੀਂ। ਵੀਰ ਜੀ, ਗੱਲ ਕੀ ਹੋਣੀ ਸੀ?
ਨਹੀਂ, ਇਹਦੇ ਬਾਹਰ ਹੀ ਬੈਠੇ ਆ।
ਮੈਂ ਤੈਨੂੰ ਭੇਜਤਾ ਸੀ ਵੀ ਜਾ ਘਰ ਨੂੰ, ਤੇ ਹੁਣ ਕਰਨ ਡਿਆ ਇੱਥੇ?
ਇੱਕ ਮਿੰਟ, ਕੱਟ ਲੈ। 1।
ਵੀਰੇ, ਤੁਸੀਂ ਇੰਨੀ ਗੱਲ ਕਿਉਂ ਕਹੀ ਉਹਨੂੰ? ਉਹ ਤੇ ਵਿਚਾਰਾ ਇੱਥੇ ਆਸਰਾ ਲੈਣ ਆਇਆ ਸਾਡੇ ਕੋਲੇ।
ਤੁਹਾਨੂੰ ਪਤਾ ਵੀਰ ਜੀ, ਉਹ ਕਿੰਨੀ ਮਜਬੂਰੀ 'ਚ ਆਇਆ ਇੱਥੇ।
ਮੈਨੂੰ ਬਹੁਤ ਗਲਤ ਲੱਗ ਰਿਹਾ ਤੂੰ। 1।
ਯਾਰ, ਤੁਸੀਂ ਕਿਉਂ ਉਹਨੂੰ ਮਨਾ ਕਰਤਾ? ਉਹ ਤੇ ਵਿਚਾਰਾ ਆਸਰਾ ਲੈਣ ਆਇਆ ਇੱਥੇ।
ਵੀਰ ਜੀ, ਉਹ ਤੇ ਮਜਬੂਰੀ 'ਚ ਆਇਆ, ਤੇ ਜੇ ਉਹਨੂੰ ਮਜਬੂਰੀ ਨਾ ਹੁੰਦੀ ਤੇ ਉਹ ਇੱਥੇ ਕੀ ਲੈਣ ਆਉਂਦਾ?
2 1।
ਵਿੰਦਰ, ਆਹੋ ਤੇ ਗੱਲ ਆ, ਹੁਣ ਉਹਨੂੰ ਮਜਬੂਰੀ ਤੇ ਤਾਂ ਆਇਆ। ਜਿੱਦਣ ਸਾਡੇ ਤੇ ਏਡੀ ਵੱਡੀ ਪਹਾੜ ਡਿੱਗਾ ਸੀ ਵੀ, ਉਦਣ ਕਿੱਥੇ ਸੀ?
ਐਡੀ ਵੱਡੀ ਪਹਾੜ, ਐਡੀ ਵੱਡੀ ਪਹਾੜ ਡਿੱਗਾ। ਐਂਡ 1।
ਵਿੰਦਰ, ਐਡੀ ਕਿਹੜੀ ਮਜਬੂਰੀ ਉਹਦੀ ਜਿਹੜਾ ਹੁਣ ਆਇਆ ਵਾ? ਤੇ ਜਿੱਦਣ ਸਾਡੇ ਡੈਡੀ ਨੂੰ ਇਦਾਂ ਹੋਇਆ ਇਦਾਂ, ਤੇ ਉਦਣ ਕਿੱਥੇ ਸੀ? ਉਦਣ ਦਾ ਅਜੇ ਤੱਕ ਨਹੀਂ ਆਇਆ ਨਾ।
ਸਾਡੇ ਡਰ ਨੂੰ ਇਦਾਂ ਹੈ ਇਦਾਂ।
1।
ਇਹੋ ਤੇ ਗੱਲ ਆ ਵਿੰਦਰ, ਉਹਨੂੰ ਮਜਬੂਰੀ ਆ ਤੇ ਉਹ ਆਇਆ, ਤੇ ਉਦਣ ਕਿੱਥੇ ਸੀ?
ਰੁਕਦੀ ਹੁਣ।
1।
ਆਹੋ ਤੇ ਗੱਲ ਆ ਵਿੰਦਰ, ਹੁਣ ਉਹਨੂੰ ਮਜਬੂਰੀ ਆ ਤੇ ਉਹ ਆ ਗਿਆ, ਤੇ ਜਿੱਦਣ ਡੈਡੀ ਨਾਲ ਇਦਾਂ ਹੋਇਆ ਸੀ ਉਦਣ ਮੈਂ ਫੋਨ
2 1।
2 1।
ਵੀਰ ਜੀ, ਹੁਣ ਕੀ ਕਰੀਏ? ਹੁਣ ਉਹ ਘਰ ਆਇਆ ਵਾ, ਘਰ ਆਏ ਨੂੰ ਕਿੱਦਾਂ ਮੋੜੀਏ?
ਯਾਰ, ਕੀ ਕਹਿਣਾ ਸੀ, ਭੁੱਲ ਗਿਆ ਮੈਂ।
1।
ਯਾਰ, ਉਹ ਤਾਂ ਅੱਗੇ ਦੱਸਣ ਡੇ ਆ ਕਿ ਅਸੀਂ ਇੱਕ ਰਾਤ ਬਾਹਰ ਕੱਢੀ ਆ ਤੇ ਹੁਣ ਮਜਬੂਰੀ 'ਚ ਜਾਣ ਕਿੱਥੇ ਉਹ, ਜੇ ਅਸੀਂ ਵੀ ਘਰੋਂ ਕੱਢ ਦਈਏ ਤੇ।
ਉਹ ਯਾਰ, ਤੁਹਾਨੂੰ ਬੜਾ ਹੇਜ ਆਉਣ ਡਿਆ ਦੋਵਾਂ ਨੂੰ ਉਹਦਾ। ਜਾਓ, ਚੱਲ ਜਾਓ ਤੁਸੀਂ ਨਾਲ ਉਹਨਾਂ ਦੇ, ਜੇ ਬਹੁਤਾ ਪਿਆਰ ਆਉਣ ਡਿਆ ਤੁਹਾਨੂੰ ਤੇ।
ਚੱਲ ਯਾਰ, ਚੱਲੀਏ ਐਵੇਂ।
ਬੜਾ ਵਧੀਆ ਸਿਸਟਮ ਐਦਾਂ ਹੋਈਦਾ ਥੋੜੀ ਜਾਣਾ।
ਬੜਾ ਵਧੀਆ ਬਣ ਗਿਆ।
ਉੱਠਣ ਤੱਕ ਰਹਿਣ ਦੇ, ਉੱਠਣ ਤੱਕ।
2 1।
ਯਾਰ, ਉਹ ਅੱਗੇ ਕਹਿਣ ਡੇ ਕਿ ਅਸੀਂ ਇੱਕ ਰਾਤ ਬਾਹਰ ਕੱਢੀ ਆ ਤੇ ਜੇ ਹੁਣ ਅਸੀਂ ਵੀ ਘਰੋਂ ਕੱਢ ਦਈਏ ਤਾਂ ਉਹ ਕਿੱਧਰ ਨੂੰ ਜਾਣਗੇ ਉਹ?
ਉਹ ਯਾਰ, ਤੁਹਾਨੂੰ ਬੜਾ ਪਿਆਰ ਆਉਣ ਡਿਆ ਦੋਵਾਂ ਨੂੰ। ਜਾਓ, ਚੱਲ ਜਾਓ ਨਾਲ ਤੁਸੀਂ ਉਹਨਾਂ ਦੋਵਾਂ ਦੇ। ਮੈਂ ਤਾਂ ਨਹੀਂ ਘਰ ਵਾੜਨਾ ਉਹਨੂੰ ਜੇ
ਹਨੇਰਾ ਹੋ ਗਿਆ ਬਾਬਾ ਨਾ।
ਜੋਬਨ, ਆ ਅੰਦਰ ਆ, ਮੇਰੀ ਗੱਲ ਸੁਣ ਇੱਕ ਮਿੰਟ।
ਠੀਕ।
ਉਹ ਤੁਸੀਂ ਬਹਿ ਜਾਓ ਇੱਥੇ, ਅਸੀਂ ਕੋਈ ਗੱਲ ਕਰ ਲਈਏ।
ਉਹ ਤੁਸੀਂ ਤੇ ਆਪਸ ਚ ਖਿਲ ਰਹੇ। ਹਨੇਰਾ ਹੋ ਗਿਆ ਬਾਬਾ ਨਾ।
ਜੋ ਮੇਰੀ ਗੱਲ ਸੁਣ ਇੱਕ।
ਠੀਕ ਹੈ।
ਓ ਯਾਰ, ਇਹ ਭੁੱਲ ਗਿਆ ਜੀ ਫਿਰ।
ਜੋ ਤੂੰ ਬਹਿ ਇੱਕ ਮਿੰਟ ਬਾਬੂ।
ਆਹੋ।
ਤੇ ਜੋਬਨ, ਤੂੰ ਮੇਰੀ ਗੱਲ ਸੁਣ। ਯਾਰ, ਇਹਨੂੰ ਚੁੱਪ ਕਰਾਓ ਕੋਈ ਯਾਰ। ਵੀਰ ਜੀ, ਕੱਟ ਲੈ। ਹਾਂਜੀ, ਲੱਗੇ ਬਸ ਪੀਣ।
ਤੁਹਾਡੀ ਤੈਨੂੰ ਅੱਗੇ ਤੇ ਕਦੀ ਸਾਡਾ ਤੈਨੂੰ ਚੇਤਾ ਨਹੀਂ ਆਇਆ ਹੁੰਦਾ। ਕਿੰਨੇ ਫੋਨ ਕਰਾਏ ਤੈਨੂੰ ਅਸੀਂ, ਰਿਸ਼ਤੇਦਾਰਾਂ ਕੋਲ ਪਾਏ, ਤਿੰਨਾਂ ਭਰਾਵਾਂ ਨੇ ਤੈਨੂੰ ਵਾਰੀ-ਵਾਰੀ ਫੋਨ ਕੀਤੇ।
ਰਿਸ਼ਤੇਦਾਰਾਂ ਕੋ ਕਰਾ।
ਤੇ ਹੁਣ ਸਾਡਾ ਤੇਰੇ ਨਾਲ ਮੋਹ ਪਿਆਰ ਬਣ ਜੂਗਾ ਰਹਿਣ? ਆਹ ਗੱਲਾਂ ਕਰਨ ਦਾ ਕੋਈ ਫਾਇਦਾ ਹੈਗਾ ਜੋਬਨ, ਜਿਹੜੇ ਤੂੰ ਕਰਨ ਡਿਆ? ਇੰਨੇ ਤੈਨੂੰ ਸਲਾਹ ਸੁਨਾਹ ਲਏ ਜੋਬਨ, ਗੱਲਾਂ ਕਰਨ ਦਾ ਕੋਈ ਫਾਇਦਾ ਤਾਂ ਨਹੀਂ ਆ। ਡੈਡੀ ਦੇ ਇਦਾਂ ਹੋਣ ਤੋਂ ਬਾਅਦ ਤੈਨੂੰ ਪਤਾ ਵਾ। ਉਹ ਯਾਰ, ਤੂੰ ਕਰਨ ਡਿਆ ਜੋਬਨ, ਆੜੀਆਂ ਗੱਲਾਂ ਕਰਨ ਡਿਆ ਤਾਂ ਗੱਲਾਂ ਕਰਨ ਦਾ ਕੋਈ ਫਾਇਦਾ ਹੈਗਾ ਕੋਈ? ਇਹਨੂੰ ਤੇ ਕੋਈ ਗੱਲਾਂ ਦਾ ਮਤਲਬ ਨਹੀਂ ਤੇਰੇ ਨਾਲ, ਠੀਕ ਆ? ਤੂੰ ਜਿੱਥੋਂ ਆਇਆ ਉੱਥੇ ਚੱਲ ਜਾ ਤੇ ਜਿੱਦਾਂ ਭੁੱਲ ਗਏ ਅੱਗੇ।
ਤੇ ਪਾਪੜ ਬਾਹਰ ਆ।
ਜੋਬਨ, ਆਹ ਗੱਲਾਂ ਕੀਤਿਆਂ ਕੋਈ ਫਾਇਦਾ ਨਹੀਂ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਜੀ। ਉਹ ਤੋਂ ਆ ਜਾਓ।
ਠੀਕ ਠਾਕ ਜੀ। ਚੇਤਾ ਭੁੱਲ ਗਏ।
ਤੁਸੀਂ ਆਏ ਕਦੋਂ ਤੇ ਚੱਲੇ ਕਦੋਂ? ਇੰਨੀ ਕਿਤੇ ਗੱਲ ਜੀ, ਠੀਕ ਠਾਕ?
ਠੀਕ ਠਾਕ। ਤੇ ਤੁਸੀਂ ਆਏ ਕਦੋਂ, ਚੱਲੇ ਕਦੋਂ ਜੀ?
ਉਹ ਵੀਰ ਜੀ, ਅਸੀਂ ਕੋਈ ਕੰਮ ਆਏ ਸੀਗੇ ਤੇ ਉਹ ਦਿਲਬਾਗ ਵੀਰ ਨਾਲ ਗੱਲ ਹੋਈ, ਪਰ ਉਹਨਾਂ ਦਾ ਨਹੀਂ ਮਨ ਹੈਗਾ ਵੀ ਮੈਂ ਇੱਥੇ ਰਵਾਂ, ਤਾਂ ਕਰਕੇ ਫਿਰ ਅਸੀਂ ਚੱਲੇ ਹਾਂ।
ਠੀਕ ਆ।
ਕੱਟ ਲੈ।
ਰੁਕ ਦੇ। ਫਿਰ ਕੀ ਹੋ ਗਿਆ? ਕਿਉਂ ਟੈਨਸ਼ਨ ਲੈਣ ਡਿਆ? ਹੈਗਾ ਤੂੰ ਸਾਡਾ ਭਰਾ ਹੀ ਆ, ਭਾਵੇਂ ਸਾਡੇ ਨਾਲ ਨਹੀਂ ਰਹਿਣਾ, ਕੋਈ ਗੱਲ ਨਹੀਂ, ਤੇਰੀ ਸਾਰੀ ਮੁਸ਼ਕਲਾਂ ਹੱਲ ਕਰਾਂਗੇ। ਚੱਲ ਜੋਬਨ, ਪਾਣੀ ਲੈ ਕੇ ਆ।
ਵਿੰਦਰ।
ਯਾਰ, ਕਿਉਂ ਟੈਨਸ਼ਨ ਲੈਣ ਡਿਆ ਤੂੰ? ਭਾਵੇਂ ਤੂੰ ਸਾਡੇ ਨਾਲ ਰਹੀ ਰਿਹਾ। ਠੀਕ ਆ, ਕੋਈ ਨਾ, ਕਰਦੇ ਆਂ ਗੱਲ ਇਹਦੇ ਨਾਲ।
ਕੱਟ।
ਇਹੋ ਜੀ ਕਿਹੜੀ ਗੱਲ ਹੋ ਗਈ ਜਿਹੜਾ ਉਹਨਾਂ ਤੁਹਾਨੂੰ ਘਰੋਂ ਕੱਢਤਾ?
ਕੱਟ ਲੈ ਜੋਬਨ ਵੀ ਨਹੀਂ। ਵੀਰ ਜੀ, ਗੱਲ ਕੀ ਹੋਣੀ ਸੀ?
ਨਹੀਂ, ਇਹਦੇ ਬਾਹਰ ਹੀ ਬੈਠੇ ਆ।
ਮੈਂ ਤੈਨੂੰ ਭੇਜਤਾ ਸੀ ਵੀ ਜਾ ਘਰ ਨੂੰ ਤੇ ਹੁਣ ਕਰਨ ਡਿਆ ਇੱਥੇ।
ਇੱਕ ਮਿੰਟ, ਕੱਟ ਲੈ। 1।
ਵੀਰੇ, ਤੁਸੀਂ ਇੰਨੀ ਗੱਲ ਕਿਉਂ ਕਹੀ ਉਹਨੂੰ? ਉਹਦੇ ਵਿਚਾਰਾ ਇੱਥੇ ਆਸਰਾ ਲੈਣ ਆਇਆ ਸਾਡੇ ਕੋਲੇ।
ਤੁਹਾਨੂੰ ਪਤਾ ਵੀਰ ਜੀ, ਉਹ ਕਿੰਨੀ ਮਜਬੂਰੀ 'ਚ ਆਇਆ ਇੱਥੇ।
ਮੈਨੂੰ ਬਹੁਤ ਗਲਤ ਲੱਗ ਰਿਹਾ ਤੂੰ। 1
ਯਾਰ ਤੁਸੀਂ ਕਿਉਂ ਉਹਨੂੰ ਮਨਾ ਕਰਤਾ? ਉਹਦੇ ਵਿਚਾਰਾ ਆਸਰਾ ਲੈਣ ਆਇਆ ਇੱਥੇ।
ਵੀਰ ਜੀ, ਉਹ ਤੇ ਮਜਬੂਰੀ 'ਚ ਆਇਆ, ਤੇ ਜੇ ਉਹਨੂੰ ਮਜਬੂਰੀ ਨਾ ਹੁੰਦੀ ਤੇ ਉਹ ਇੱਥੇ ਕੀ ਲੈਣ ਆਉਂਦਾ?
2 1।
ਵਿੰਦਰ, ਆਹੋ ਤੇ ਗੱਲ ਆ, ਹੁਣ ਉਹਨੂੰ ਮਜਬੂਰੀ ਤੇ ਤਾਂ ਆਇਆ। ਜਿੱਦਣ ਸਾਡੇ ਤੇ ਏਡੀ ਵੱਡੀ ਪਹਾੜ ਡਿੱਗਾ ਸੀ ਵੀ, ਉਦਣ ਕਿੱਥੇ ਸੀ?
ਐਡੀ ਵੱਡੀ ਪਹਾੜ, ਐਡੀ ਵੱਡੀ ਪਹਾੜ ਡਿੱਗਾ। ਐਂਡ 1।
ਵਿੰਦਰ, ਏਡੀ ਕਿਹੜੀ ਮਜਬੂਰੀ ਉਹਦੀ ਜਿਹੜਾ ਹੁਣ ਆਇਆ ਵਾ? ਤੇ ਜਿੱਦਣ ਸਾਡੇ ਡੈਡੀ ਨੂੰ ਇਦਾਂ ਹੋਇਆ ਇਦਾਂ, ਤੇ ਉਦਣ ਕਿੱਥੇ ਸੀ? ਉਦਣ ਦਾ ਅਜੇ ਤੱਕ ਨਹੀਂ ਆਇਆ ਨਾ।
ਗਲਤ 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 ਚਲਾ ਗਲਤ ਚਲਾ।
ਸਾਡੇ ਡਰ ਨੂੰ ਇਦਾਂ ਹੈ ਇਦਾਂ
1।
ਇਹੋ ਤੇ ਗੱਲ ਆ ਵਿੰਦਰ, ਉਹਨੂੰ ਮਜਬੂਰੀ ਆ ਤੇ ਉਹ ਆਇਆ, ਤੇ ਉਦਣ ਕਿੱਥੇ ਸੀ?
ਰੁਕਦੀ ਹੁਣ।
1।
ਆਹੋ ਤੇ ਗੱਲ ਆ ਵਿੰਦਰ, ਹੁਣ ਉਹਨੂੰ ਮਜਬੂਰੀ ਆ ਤੇ ਉਹ ਆ ਗਿਆ, ਤੇ ਜਿੱਦਣ ਡੈਡੀ ਨੇ ਇਦਾਂ ਹੋਇਆ ਸੀ ਉਦਣ ਮੈਂ ਫੋਨ।
ਜਾ।
2 1 2 1।
ਵੀਰ ਜੀ, ਹੁਣ ਕੀ ਕਰੀਏ? ਹੁਣ ਉਹ ਘਰ ਆਇਆ ਵਾ, ਘਰ ਆਏ ਨੂੰ ਕਿੱਦਾਂ ਮੋੜੀਏ?
ਯਾਰ ਕੀ ਕਹਿਣਾ ਭੁੱਲ ਗਿਆ ਮੈਂ।
1।
ਯਾਰ ਉਹ ਅੱਗੇ ਦੱਸਣ ਡੇ ਆ ਕਿ ਅਸੀਂ ਇੱਕ ਰਾਤ ਬਾਹਰ ਕੱਢੀ ਆ, ਤੇ ਹੁਣ ਮਜਬੂਰੀ 'ਚ ਜਾਣ ਕਿੱਥੇ ਉਹ, ਜੇ ਅਸੀਂ ਵੀ ਘਰੋਂ ਕੱਢ ਦਈਏ ਤੇ।
ਉਹ ਯਾਰ ਤੁਹਾਨੂੰ ਬੜਾ ਹੀ ਆਉਣ ਡਿਆ ਦੋਵਾਂ ਨੂੰ ਉਹਦਾ। ਜਾਓ ਚੱਲ ਜਾਓ ਤੁਸੀਂ ਨਾਲ ਉਹਨਾਂ ਦੇ, ਜੇ ਬਹੁਤਾ ਪਿਆਰ ਆਉਣ ਡਿਆ ਤੁਹਾਨੂੰ ਤੇ।
ਚੱਲ ਯਾਰ ਚੱਲੀਏ ਐਵੇਂ।
ਬੜਾ ਵਧੀਆ ਸਿਸਟਮ ਸਾਹਿਬ।
ਬੜਾ ਵਧੀਆ ਬਣ ਗਿਆ।
ਐ ਤਾਂ ਹੋਈ ਤਾਂ ਨਹੀਂ ਜਾਣਾ।
ਉੱਠਣ ਤੱਕ ਰਹਿਣ ਦੇ, ਉੱਠਣ ਤੱਕ।
2 1।
ਯਾਰ ਉਹ ਅੱਗੇ ਕਹਿਣ ਡੇ ਕਿ ਅਸੀਂ ਇੱਕ ਰਾਤ ਬਾਹਰ ਕੱਢੀ ਆ, ਤੇ ਜੇ ਹੁਣ ਅਸੀਂ ਵੀ ਘਰੋਂ ਕੱਢ ਦਈਏ ਤਾਂ ਉਹ ਕਿੱਧਰ ਨੂੰ ਜਾਣਗੇ ਉਹ?
ਉਹ ਯਾਰ ਤੁਹਾਨੂੰ ਬੜਾ ਪਿਆਰ ਆਉਣ ਡਿਆ ਦੋਵਾਂ ਨੂੰ, ਜਾਓ ਚੱਲ ਜਾਓ ਨਾਲ ਤੁਸੀਂ ਉਹਨਾਂ ਦੋਵਾਂ ਦੇ, ਮੈਂ ਤਾਂ ਨਹੀਂ ਘਰ ਵਾੜਨਾ ਉਹਨੂੰ ਜੇ।
ਹਨੇਰਾ ਹੋ ਗਿਆ ਬਾਬਾ ਨਾ।
ਜੋਬਨ ਆ ਅੰਦਰ ਆ, ਮੇਰੀ ਗੱਲ ਸੁਣ ਇੱਕ ਮਿੰਟ।
ਠੀਕ।
ਉਹ ਤੁਸੀਂ ਬਹਿ ਜਾਓ ਇੱਥੇ, ਅਸੀਂ ਕੋਈ ਗੱਲ ਕਰ ਲਈਏ। ਓ ਜਾ
ਉਹ ਤੁਸੀਂ ਤੇ ਆਪਸ ਚ ਖਿਲ ਰਹੇ। ਹਨੇਰਾ ਹੋ ਗਿਆ ਬਾਬਾ ਨਾ।
ਜੋ ਮੇਰੀ ਗੱਲ ਸੁਣ ਇੱਕ।
ਠੀਕ ਹੈ।
ਓ ਯਾਰ ਭੁੱਲ ਗਿਆ ਜੀ ਫੇਰ। ਇਹੋ ਜਿਹਾ ਆਹੋ ਯਾਰ।
ਜੋ ਤੂੰ ਬਹਿ ਇੱਕ ਮਿੰਟ ਬਾਊ, ਤੇ ਜੋਬਨ ਤੂੰ ਮੇਰੀ ਗੱਲ ਸੁਣ।